ਭਾਰਤ। ਮੇਰਾ ਨਾਮ ਪ੍ਰੀਆ, ਪਿੰਡ ਗਿੱਲਾ ਵਾਲੇ ਤੋਂ ਆ। ਸਾਡੀ ਅੱਜ ਸਾਰਾਗੜ੍ਹੀ ਗੁਰਦੁਆਰੇ ਵਿੱਚ ਮੀਟਿੰਗ ਸੀਗੀ। ਉਸ ਦੇ ਵਿੱਚ ਅਸੀਂ ਨਗਰਪਾਲਿਕਾ ਦੇ ਬਾਰੇ ਕੁਝ ਸੁਝਾਅ ਅੰਕਲ ਨੂੰ ਦੇਣ ਲੱਗੇ ਸੀਗੇ। ਅੰਕਲ ਜੀ, ਮੈਂ ਇਹ ਪੁੱਛਣ ਲੱਗੀ ਸੀਗੀ ਕਿ ਜਿੱਦਾਂ ਆਪਣੀ ਬਸਤੀ ਦੇ ਅਲੱਗ-ਅਲੱਗ ਗਲੀਆਂ ਹੁੰਦੀਆਂ ਨੇ, ਉਹਨਾਂ ਦੀ ਮਤਲਬ ਇੱਕੋ ਹੀ ਮੀਟਿੰਗ ਹੋਊਗੀ ਜਾਂ ਅਲੱਗ-ਅਲੱਗ ਹੋਣਗੀਆਂ?
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਵੇਖੋ ਕਿ ਜਿਨ੍ਹਾਂ ਦੇ ਅੰਦਰ ਇੱਛਾ ਹੈ ਕੰਮ ਕਰਨ ਦੀ, ਉਹ ਆਟੋਮੈਟਿਕ ਹੀ ਸਵਾਲ ਖੜਾ ਕਰ ਲੈਂਦੇ ਆ। ਮੀਟਿੰਗ ਦਾ ਕੋਈ ਰੂਪ ਨਹੀਂ ਹੈਗਾ, ਮੀਟਿੰਗ ਅੱਜ ਫਿੱਕੀ ਆ। ਫਿਰ ਵੀ ਜੇ ਅਸੀਂ ਗੱਲ ਨਗਰ ਪਾਲਿਕਾ ਦੀ ਕੀਤੀ ਤੇ ਸਾਡੇ 'ਚ ਸਰਕਲ ਪ੍ਰਧਾਨ ਪ੍ਰੀਆ ਐਂਡ ਨੰਦਨੀ ਪਿੰਡ ਗਿੱਲਾਂ ਵਾਲੇ ਤੋਂ ਇਹ ਸਵਾਲ ਖੜਾ ਕੀਤਾ ਹੈ ਕਿ ਜਿਹੜੇ ਬਹੁਤ ਲੋਕ ਕਹਿ ਰਹੇ ਨੇ ਕਿ ਗਰੀਬ ਬਸਤੀਆਂ ਜਿੱਥੇ ਹੈਗੀਆਂ ਉਹ ਨਰੇਗਾ ਦਾ ਕੰਮ ਮੰਗਦੀਆਂ ਨੇ, ਤਾਂ ਬਹੁਤ ਵਧੀਆ ਸਵਾਲ ਆ ਕਿ ਜਿਵੇਂ ਮਹੱਲਿਆਂ ਦੇ ਵਿੱਚ ਲੋਕ ਕਹਿੰਦੇ ਆ ਮੀਟਿੰਗ ਕਿਵੇਂ ਹੋਏਗੀ, ਕਿਸੇ ਦੀ ਵੀ ਰਿਸ਼ਤੇਦਾਰੀ ਹੈਗੀ ਆ ਉਹ ਮੀਟਿੰਗ ਦਾ ਸੱਦਾ ਲਾਉਣ, ਆਪਾਂ ਮਾਹੌਲ ਵੇਖ ਲਾਂਗੇ। ਪਹਿਲਾਂ ਤਾਂ ਆਪਾਂ ਨੂੰ ਇੱਕ ਘਰ 'ਚ ਬੈਠ ਕੇ ਮੀਟਿੰਗ ਕਰਨੀ ਆ। ਮੀਟਿੰਗ 'ਚ ਜਿਹੜਾ ਘਰ ਕਰਾਉਂਦਾ ਉਹ ਆਗੂ ਹੋਏਗਾ, ਉਹ ਕਿੰਨੀ ਕੁ ਕਪੈਸਿਟੀ ਰੱਖਦਾ, ਉਹ ਕਿੰਨੀ ਕੁ ਕਪੈਸਿਟੀ ਰੱਖਦਾ, ਕਿੰਨਾ ਕੁ ਉਹ ਹਿੰਮਤ ਰੱਖਦਾ, ਕਿੰਨਾ ਕੁ ਸਾਥ ਦਿੰਦਾ ਹੈ। ਤਾਂ ਦੂਸਰੇ ਨੰਬਰ ਤੇ ਉਸ ਤੋਂ ਬਾਅਦ ਕੁਝ ਘਰਾਂ ਨੂੰ ਜੋੜ ਕੇ ਜਿਹੜੇ ਉੱਥੇ ਮੰਦਰ ਨੇ, ਚਾਹੇ ਉਹ ਕਿਸੇ ਮਾਤਾ ਦਾ ਮੰਦਰ ਵੀ ਹੋ ਸਕਦਾ, ਕਿਸੇ ਵਾਲਮੀਕ ਦਾ ਮੰਦਰ ਵੀ ਹੋ ਸਕਦਾ, ਕੋਈ ਗਿਰਜਾ ਘਰ ਵੀ ਹੋ ਸਕਦਾ ਹੈ, ਕਿਉਂਕਿ ਇਹ ਹੱਕਾਂ ਲਈ ਸਾਰੇ ਹੀ ਸਮਾਜ ਨੂੰ ਵਿੱਚ ਲੈਣਾ ਪੈਣਾ ਤੇ ਉੱਥੇ ਆਪਾਂ ਇਕੱਠੇ ਹੋ ਕੇ ਜਿਹੜੀ ਹੈਗੀ ਆ ਮੀਟਿੰਗ ਕਰ ਸਕਦੇ ਹਾਂ। ਤੇ ਨਗਰ ਪਾਲਿਕਾ ਦਾ ਜਿਹੜਾ ਹੈਗਾ ਬਹੁਤ ਵੱਡਾ ਮਿਸ਼ਨ ਮਮਦੋਟ ਤੋਂ ਚੱਲ ਪਿਆ, ਬਹੁਤ ਵੱਡਾ ਮਿਸ਼ਨ ਜਿਹੜਾ ਹੈਗਾ ਮੁੱਤਕੀ ਤੋਂ ਚੱਲ ਪਿਆ, ਕੁਝ ਲੋਕ ਤਲਵੰਡੀ ਤੋਂ ਚੱਲ ਪਿਆ। ਮੱਲਾਂ ਵਾਲੇ ਤਾਂ ਕਮਾਲ ਕਰਤੀ ਆ। ਉਦਣ ਆਪਾਂ ਜਿੱਦਣ ਗਏ ਆ ਤੇ ਮੱਲਾਂ ਵਾਲਿਆਂ ਨਾਲ ਸੰਪਰਕ ਵੀ ਨਹੀਂ ਹੈ ਸੀ ਤੇ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਦੋ ਲੈ ਕੇ ਆਇਆ। ਅੱਜ ਦੀ ਮੀਟਿੰਗ 'ਚ ਨਗਰ ਪਾਲਿਕਾ ਦੇ ਮਸਲੇ 'ਚ ਨੰਦਨੀ ਨੇ ਜਿਹੜੀ ਗੱਲ ਕੀਤੀ ਆ ਉਹਦੇ ਬਾਰੇ ਬਹੁਤ ਵਧੀਆ ਡਿਸੀਜਨ ਤੁਹਾਨੂੰ ਦੱਸਣਾ ਹੈ ਕਿ ਇੱਕ ਘਰ 'ਚ ਤੁਸੀਂ ਮੀਟਿੰਗ ਰੱਖੋ, ਉਹਨੂੰ ਕਹੋ 10, 15, 20 ਬੰਦੇ ਜਿਹੜੇ ਨਰੇਗਾ ਦੇ ਚਾਹਵਾਨ ਆ ਉਹ ਸਾਡੀ ਗੱਲ ਸੁਣ ਲਓ, ਠੀਕ ਹੈ। ਔਰ ਮੀਟਿੰਗ ਵੀ ਆਪਾਂ ਕਰਾਂਗੇ ਜਿਹੜੇ ਲੋਕਲ ਹੈਗੇ ਆ, ਮੰਨ ਕੇ ਚਲੋ ਫਿਰੋਜ਼ਪੁਰ ਸਾਨੂੰ ਕੋਈ ਆਣਾ ਜਾਣਾ ਔਖਾ ਨਹੀਂ ਹੈਗਾ, ਉਹ ਰਾਤ ਦੀਆਂ ਕਰ ਲਾਂਗੇ। ਜੇ ਕੋਈ ਦੂਸਰੇ ਏਰੀਆ ਹੋ ਗਿਆ, ਜਿਵੇਂ ਗੁਰੂ ਰਸਾ ਦੇ ਵਿੱਚ ਆਪਣੀ ਚੰਗੀ ਪਕੜ ਹੈਗੀ ਆ, ਉੱਥੇ ਵੀ ਆਪਾਂ ਰਾਤ ਨੂੰ ਕਰ ਸਕਦੇ ਹਾਂ। ਮਮਦੋਟ 'ਚ ਵੀ ਰਹਿਣਾ ਆਪਾਂ ਨੂੰ ਕੋਈ ਔਖਾ ਨਹੀਂ ਹੈਗਾ, ਉੱਥੇ ਵੀ ਰਾਤ ਨੂੰ ਕਰ ਸਕਦੇ ਹਾਂ। ਮੁੱਤਕੀ ਵੀ ਰਾਤ ਨੂੰ ਕਰ ਸਕਦੇ ਹਾਂ। ਜਿੱਥੇ ਆਪਣੀ ਠਹਿਰ ਨਹੀਂ ਹੈਗੀ ਉੱਥੇ ਆਪਾਂ ਰਾਤ ਦਾ ਸਮਾਂ ਨਹੀਂ ਦੇਣਾ। ਮੀਟਿੰਗਾਂ ਕਰੋ, ਰਾਤ ਦਿਨ ਕਰਨਾ ਪਏਗਾ। ਅਸੀਂ ਮਨਰੇਗਾ ਦੇ ਮਿਸ਼ਨ ਨੂੰ ਲੈ ਕੇ ਪਿੰਡਾਂ ਦੇ ਵਿੱਚ 2004 ਤੋਂ ਲੈ ਕੇ 5 ਦੇ ਵਿੱਚ ਅਸੀਂ ਬਹੁਤ ਵੱਡੀ ਇੱਕ ਲਹਿਰ ਬਣਾਈ ਸੀ। 2004 'ਚ 1.25 ਲੱਖ ਬੰਦਾ ਦਿੱਲੀ ਇਕੱਠਾ ਹੋਇਆ ਸੀਗਾ।
ਤਾਂ ਸਰਕਾਰ ਨੂੰ ਇਸ ਤੇ ਐਕਸ਼ਨ ਲੈਣਾ ਪਿਆ, ਮਨਰੇਗਾ ਜਿਹੜੀ ਹੈਗੀ ਲਾਗੂ ਹੋ ਗਈ। ਤਾਂ ਹੁਣ ਵੀ ਜਿਹੜੀ ਆ ਸਮਾਜਿਕ ਨਿਆਂ ਮੰਤਰੀ ਸਾਡੇ ਮੰਤਰਾਲਿਆ ਚੋਂ ਲੈਟਰ ਆਈ ਆ, ਜਿਹਦੇ ਤੇ ਸਰਕਾਰ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੱਢਿਆ ਹੈ ਕਿ ਭਾਈ ਜਿਹੜਾ ਬੇਰੁਜ਼ਗਾਰੀ ਭੱਤਾ ਹੈਗਾ, ਇਹ ਕਾਨੂੰਨ ਅਨੁਸਾਰ ਮਜ਼ਦੂਰਾਂ ਦਾ ਬਣਦਾ ਹੈ, ਉਹਦੀ ਲੈਟਰ ਜਾਰੀ ਹੋ ਗਈ ਹੈ, ਪਰ ਉਹ ਲਾਗੂ ਕਰਵਾਉਣੀ ਪਏਗੀ, ਉਹ ਲਾਗੂ ਕਰਵਾਉਣੀ ਪਏਗੀ। ਇੱਕ ਤਾਂ ਬੇਰੁਜ਼ਗਾਰੀ ਭੱਤੇ ਤੇ, ਦੂਸਰਾ ਕਿ ਕਾਨੂੰਨ ਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਜਾਵੇ, ਤੀਸਰਾ ਹੈ ਕਿ 10% ਤੁਹਾਨੂੰ ਇੱਕ ਖਰਚਾ ਸਰਕਾਰ ਨੇ ਦਿੱਤਾ ਹੈ। ਤੁਹਾਡੀ ਦਿਹਾੜੀ ਹੈਗੀ ਆ ਨਰੇਗਾ ਦੀ 322 ਰੁਪਈਏ ਤੇ ਪਲੱਸ 10 ਰੁਪਈਏ ਵਿੱਚ ਖਰਚਾ ਜੋੜੀਏ ਤੇ ਤੁਹਾਡਾ ਉਹ ਲਗਭਗ 34 ਕੁ ਰੁਪਈਏ, 32 ਕੁ ਰੁਪਈਏ ਹੋਰ ਵਿੱਚ ਜੁੜ ਜਾਂਦੇ। ਜੇ 32 ਰੁਪਈਏ 22 ਚ ਜੁੜ ਗਏ, 22 ਦੇ ਵਿੱਚ 32 ਰੁਪਈਏ ਬਣ ਗਏ ਤੇ 354 ਰੁਪਈਏ ਤੁਹਾਡੀ ਦਿਹਾੜੀ ਬਣ ਗਈ ਨਰੇਗਾ ਦੀ। 354 ਰੁਪਈਏ ਦਿਹਾੜੀ ਬਣਦੀ, ਪਲੱਸ ਤੁਹਾਨੂੰ ਭਾੜਾ ਕਿਰਾਇਆ ਜਿਹੜਾ ਕੰਮ ਕਰਨ ਵਾਲਾ ਉਹ ਮਿਲਦਾ ਨਹੀਂ ਹੈ, ਨੁਕਸਾਨ ਖਾਧੀ ਖੜੇ। ਅਤੇ ਇਸ ਦੀਆਂ ਸਹੂਲਤਾਂ ਦੇ ਮਿਸ਼ਨ ਨੂੰ ਲੈ ਕੇ ਆਪਾਂ ਜਲਦੀ ਹੀ ਐਕਸ਼ਨ ਲੈਣਾ। ਤਾਂ ਆਹ ਮਹੀਨਾ ਜਿਹੜਾ ਹੈਗਾ, ਇਸ ਮਹੀਨੇ 'ਚ ਤੁਸੀਂ ਤਿਆਰੀ ਕਰ ਲਓ, ਸਮੇਤ ਲੇਬਰਾਂ ਆਉਣਗੀਆਂ। ਤਾਂ ਦੂਸਰੇ ਮਹੀਨਾ ਜਿਹੜਾ ਪਹਿਲਾ ਚੜੂਗਾ, ਪਹਿਲੇ ਮਹੀਨਾ ਜਿਹੜਾ ਚੜ੍ਹਨਾ 12ਵਾਂ, ਉਹਦੇ ਪਹਿਲੇ ਹਫ਼ਤੇ 'ਚ ਜਿਹੜਾ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਆਹ ਤਿੰਨਾਂ ਵਾਰਾਂ ਦੇ ਵਿੱਚ ਆਪਾਂ ਤਿਆਰੀ ਕਰਨੀ ਹੈ। ਇਸ ਤਿਆਰੀ ਨੂੰ ਲੈ ਕੇ ਭਾਈ ਤੁਸੀਂ ਸਾਰਿਆਂ ਨੇ ਜਿਹੜੀ ਜ਼ਿੰਮੇਵਾਰੀ ਲਾਉਣੀ ਆ, ਜਿਹੜੇ ਨਹੀਂ ਵੀ ਆਏ ਉਹਨਾਂ ਨੂੰ ਵੀ ਚੇਤਾਵਨੀ ਦੇਣੀ ਆ ਕਿ ਜਿਹੜੇ ਮੀਟਿੰਗਾਂ ਕੈਂਸਲ ਕਰ ਰਹੇ ਆ, ਕਰੀ ਜਾਓ, ਚੰਗੀ ਗੱਲ ਆ, ਤੁਸੀਂ ਮੀਟਿੰਗਾਂ ਕੈਂਸਲ ਕਰੀ ਜਾਂਦੇ ਹੋ। ਕਿਤੇ ਨਾ ਕਿਤੇ ਉਹ ਫਸ ਗਿਆ ਤਾਂ ਫਿਰ ਉਹਦੇ ਨਾਲ ਬੇਨਤੀ ਵਾਲਾ ਰਵੱਈਆ ਨਹੀਂ ਕਰਨਾ, ਉਹਦੇ ਨਾਲ ਬੇਨਤਾ ਵੀ ਆਪਾਂ ਕਰਾਂਗੇ। ਬੇਨਤਾ ਇਹਨੂੰ ਕਹਿੰਦੇ ਆ ਬੇਨਤਾ ਬਈ। ਹਾਂ ਬਈ, ਮੈਂ ਬੇਨਤੀ ਕਰੂੰਗਾ ਜੇ ਕੋਈ ਹੋਰ ਇਸ ਮਸਲੇ ਤੇ ਬੋਲ ਸਕਦਾ ਹੈ ਤਾਂ 2-2 ਮਿੰਟ ਲਈ ਤੁਸੀਂ ਗੱਲ ਕਰ ਸਕਦੇ ਹੋ। ਤੁਸੀਂ ਪ੍ਰੀਆ ਨੇ ਸ਼ੁਰੂ ਕੀਤੀ ਆ, ਹੁਣ ਮਨਜੀਤ ਤੋਂ ਤੁਸੀਂ ਆਓ।
ਪਿੰਡ ਜਿਵੇਂ ਮਾਰਕੀਟ ਹੁੰਦੇ ਨੇ, ਕਮੇਟੀ ਘਰ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੇ ਰਹਿਣ ਵਾਲੀ, ਮੰਡੋਟ ਬਲਾਕ। ਮੰਡੋਟ ਬਲਾਕ 'ਚ ਇੰਨਾ ਸਾਨੂੰ ਸੌਣ ਨਹੀਂ ਦਿੰਦੇ, ਤੰਗ ਕਰਦੇ ਨੇ ਵੀ ਸਾਡਾ ਵੀ ਨਰੇਗਾ ਚਲਾਓ। ਮੈਨੂੰ ਇਸ ਤੋਂ ਪਹਿਲੋਂ ਮਹੀਨਾ ਸਾਨੂੰ ਹੋ ਗਿਆ ਹੈ ਲਗਾਤਾਰ, ਪਹਿਲੋਂ ਅਸੀਂ ਮੀਟਿੰਗਾਂ ਕਰਦੇ ਰਹੇ ਹਾਂ। ਕੱਲ੍ਹ ਫਿਰ ਸਾਨੂੰ ਨਾ ਬੁਲਾਇਆ, ਭਾਈ ਸਾਡਾ ਵੀ ਕੰਮ ਚਲਾਓ। ਪ੍ਰਧਾਨ ਜੀ ਨੇ ਹਿੰਮਤ ਮਾਰ ਕੇ ਬਹੁਤ ਉਹਨਾਂ ਦਾ ਭਰੋਸਾ ਵੀ ਦਿਵਾਇਆ, ਤੁਹਾਨੂੰ ਕੰਮ ਵੀ ਮਿਲੇਗਾ, ਪਰ ਮਿਲੇਗਾ ਸਾਥ ਨਾਲ। ਜਿੰਦੀ ਮੀਟਿੰਗ ਕਰਾਉਣੀ ਭਾਈ, ਸਾਥ ਤੁਹਾਨੂੰ ਦੇਣਾ ਪਵੇਗਾ, ਕਾਰਡ ਵੀ ਬਣਨਗੇ, ਕੰਮ ਵੀ ਮਿਲੇਗਾ ਨਗਰ ਪਾਲਿਕਾ 'ਚ। ਨਗਰ ਪਾਲਿਕਾ 'ਚ ਆਪਾਂ ਇਹ ਕਹਿਣਾ ਭਾਈ, ਜਾਂ ਤਾਂ ਭੰਗ ਕੀਤੀ ਜਾਵੇ ਜਾਂ ਸਾਨੂੰ ਕੰਮ ਮਿਲੇ। ਅਸੀਂ ਇਹ ਨਹੀਂ ਚਾਹੁੰਦੇ ਭੰਗ ਕਰੋ ਜਾਂ ਤੋੜੋ, ਸਾਨੂੰ ਕੰਮ ਦਿੱਤਾ ਜਾਵੇ, ਅਸੀਂ ਕੁਛ ਨਹੀਂ ਚਾਹੁੰਦੇ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸਭ ਨੂੰ ਨਮਸਕਾਰ। ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਕੰਮ ਜਿਨ੍ਹਾਂ ਨੂੰ ਨਹੀਂ ਦਿੱਤਾ ਗਿਆ, ਉਹਨਾਂ ਨੂੰ ਵੀ ਕੰਮ ਮਿਲੇ।
ਉਹਨਾਂ ਕੰਮ ਬਹੁਤ ਵਧੀਆ ਬੱਗੇ ਪ੍ਰਧਾਨ ਨੇ ਚਲਾਇਆ ਕਿ ਜਿਨ੍ਹਾਂ ਦਾ ਕੰਮ ਨਹੀਂ ਚੱਲਦਾ ਪਿਆ, ਉਹਨਾਂ ਨੂੰ ਵੀ ਕੰਮ ਦਿੱਤਾ ਜਾਵੇ। ਅੱਗੇ ਤੋਂ ਵੀ ਬੱਗੇ ਪ੍ਰਧਾਨ ਤੋਂ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਇਹਨਾਂ ਅੱਗੇ ਪਹਿਲਾਂ ਵੀ ਦਿੱਤਾ ਤੇ ਹੁਣ ਵੀ ਸਾਥ ਦਿੰਦੇ ਰਹੇ।
ਭਾਰਤ ਕੰਮ ਪਹਿਲਾਂ ਦਿੰਦੇ ਨਹੀਂ ਸੀ ਪਏ, ਕਹਿੰਦੇ ਸੀ ਪ੍ਰੋਜੈਕਟ ਨਹੀਂ ਹੈਗੇ ਗੇ। ਜੇ ਵਰਕਆਊਟ ਲਿਆ ਕੰਮ, ਹੁਣ ਪੈਸੇ ਨਹੀਂ ਪਾਉਂਦੇ, ਜ਼ੀਰੋ 'ਚ ਸਾਡੀਆਂ ਹਾਜ਼ਰੀਆਂ ਪਾ ਦਿੰਦੇ ਆ। ਇਹਨਾਂ ਨੂੰ ਇਹੀ ਆ ਕਿ ਸਾਡੇ ਨਾਲ ਮਤਲਬ ਕੀ ਕਹੋ, ਕਿ ਸਾਡਾ ਕੰਮ ਦਿੱਤਾ ਜਾਵੇ, ਸਾਨੂੰ ਖੱਜਲ ਖਰਾਬੀ ਨਾ ਕੀਤੀ ਜਾਵੇ, ਨਹੀਂ ਤਾਂ ਫਿਰ ਸਾਨੂੰ ਦੂਜੇ ਕੰਮ ਕਰਨੇ ਵੀ ਆਉਂਦੇ ਹੀ ਆ।
ਵਧੀਆ ਵਿਹਾਰ ਕਰਨ।
ਬੇਨਤੀ ਵਾਲੇ, ਬੇਨਤੀ ਪਹਿਲਾਂ ਬੇਨਤਾ।
ਮੇਰਾ ਨਾਮ।